ਸੁੱਚ ਬੰਦ ਕਰੀ, ਸੁੱਚ ਬੰਦ ਕਰੀ, ਸੁੱਚ ਬੰਦ ਕਰ ਦੇ।
Pressure sensor power train fluid temperature sensor signal change.
ਸੁੱਚ ਲਾ ਦੇ, ਲਾ ਦੇ, ਸੁੱਚ ਲਾ ਦੇ ਗੱਲੀ, ਸਟਾਰਟ ਨਾ ਕਰੀ। ਇੱਕ ਮਿੰਟ ਚਾਚਾ, ਇੱਕ ਮਿੰਟ ਪਲੀਜ਼। ਮਾਰ ਸੈਲਫ, ਮਾਰ ਸੈਲਫ, ਸੁੱਚ ਫੜ ਕੇ ਮਾਰੀ। ਦੇਖ ਕੇ, ਦੇਖ ਕੇ, ਉਹਨੂੰ ਫੜ ਕੇ ਰੱਖ, ਅਰਥ ਹੁੰਦੀ ਆ ਉਹ। ਫੜ ਕੇ ਰੱਖ, ਲਾਈਟ।
No TTC found.
ਸਵਾਰ ਕੇ ਪਾ ਦੀ। ਮੈਂ ਕਿਹਾ ਸਵਾਰ ਕੇ ਪਾ ਦੀ।
ਵਿੱਕੀ, ਦਿਖਾਵਾਂ ਕਿੱਥੇ ਲੱਗਿਆ ਹੋਇਆ ਹੈ?
ਚਲਾਈ।
ਸਤਿ ਸ੍ਰੀ ਅਕਾਲ ਜੀ ਸੋਹਣਿਓ। ਫੈਕਟ ਕੀ ਆ ਕਿ ਬਹੁਤ ਸਾਰੀਆਂ ਵੀਡੀਓ ਪੈ ਜਾਂਦੀਆਂ ਨੇ ਵੀ CRDI ਚ ਆਹ ਸਮੱਸਿਆ, ਫਲਾਣੀ ਸਮੱਸਿਆ। ਨੋ ਡਾਊਟ ਮਸ਼ੀਨਰੀ ਆ ਬ੍ਰਦਰ, ਸਮੱਸਿਆ ਆਉਂਦੀ ਓ ਆ। ਆ ਜਾ ਕਰਾਂ ਲਵੇ ਆਹ ਕੋਰਾ ਟਰੈਕਟਰ ਆ, ਜਮੇ ਕਿੰਨੇ ਘੰਟੇ ਚੱਲਿਆ?
17 ਚ।
17 ਘੰਟੇ ਚੱਲਿਆ ਹੋਇਆ। 17 ਘੰਟੇ ਚੱਲੇ ਹੋਏ ਚ ਐਰਰ ਦੇ ਰਿਹਾ ਸੀ ਇਹ C0201
P0201।
P0201 error ਦੇ ਰਿਹਾ ਸੀ ਪਹਿਲੇ ਸਿਲੰਡਰ ਦਾ, ਵੀ ਜਾਂ ਤਾਂ ਕੋਈ ਸੋਲੇਨੋਇਡ ਵਾਲਵ 'ਚ ਦਿੱਕਤ ਆ, ਇੰਜੈਕਟਰ ਦੀ ਦਿੱਕਤ ਸੀ ਜਾਂ ਹਾਰਨੈਸ ਦੀ ਵਾਇਰਿੰਗ ਦੀ। ਬਹੁਤ ਅਸੀਂ ਡਾਇਗਨੋਸ ਕਰਿਆ, ਕਦੇ ਕੁਛ ਛੇੜਿਆ, ਕਦੇ ਕੁਛ ਛੇੜਿਆ, ਨਹੀਂ ਲੋਟ ਆਇਆ। ਉਹ ਤੋਂ ਬਾਅਦ ਕੀ ਕਰਿਆ, ਇੰਜੈਕਟਰ ਬਿਲਕੁਲ ਠੀਕ ਸੀ, ਪਰ ਫੈਕਟ ਕੀ ਆ ਕਿ ਇੰਜੈਕਟਰ ਨੂੰ ਪ੍ਰੋਪਰ ਸਪਲਾਈ ਨਹੀਂ ਸੀ ਜਾ ਰਹੀ। ਫੇਰ ਅਸੀਂ ਇਹਦੀ ਆ ਜਿਹੜੀ ਵਾਇਰਿੰਗ ਆ ਉਹ ਬਦਲਤੀ। ਵਾਇਰਿੰਗ ਬਦਲਣ ਤੋਂ ਬਾਅਦ ਟਰੈਕਟਰ ਬਿਲਕੁਲ ਤੰਦਰੁਸਤ ਆ, ਫ੍ਰੀ ਆਫ ਕਾਸਟ ਬਦਲੀ ਗਈ ਆ ਵਾਇਰਿੰਗ, ਅੰਡਰ ਦੀ ਗਾਰੰਟੀ ਵਾਰੰਟੀ। ਕਿੰਨਾ ਟਾਈਮ ਲੱਗਿਆ? ਉਹ ਘੰਟਾ ਲੱਗ ਗਿਆ, ਇੱਕ ਘੰਟਾ ਲੱਗ ਗਿਆ ਟਰੈਕਟਰ ਨੂੰ।
ਘੰਟਾ ਚ ਸਾਰਾ ਟੋਟਲ।
ਕਿੱਡੀ ਕੁ ਬੜੀ ਗੱਲ ਆ ਯਾਰ, ਇੱਕ ਮਿੰਟ। ਬੰਦੇ 'ਚ ਨਹੀਂ ਪ੍ਰੋਬਲਮ ਆਉਂਦੀ, ਸਾਲੇ 'ਚ ਜਵਾਕ 'ਚ ਨਹੀਂ ਆਉਂਦੀ, ਗੱਡੀ 'ਚ ਨਹੀਂ ਆਉਂਦੀ, ਕਿਹਦੇ 'ਚ ਨਹੀਂ ਆਉਂਦੀ ਪ੍ਰੋਬਲਮ? ਹਰੇਕ ਚੀਜ਼ 'ਚ ਪ੍ਰੋਬਲਮ ਆਉਂਦੀ ਆ, ਪਰ ਉਹਦਾ ਇੱਕ ਇਲਾਜ ਆ। ਇਹ ਨਹੀਂ ਹੈਗਾ ਵੀ ਉਹਦਾ ਕੋਈ ਇਲਾਜ ਹੀ ਨਹੀਂ। CRDI technique ਆ, ਨਵੀਂ ਆਈ ਆ, ਬਾਕੀ ਕੰਪਨੀਆਂ ਦਾ ਮੈਨੂੰ ਪਤਾ ਨਹੀਂ, ਸਵਰਾਜ ਹਰ ਵਕਤ ਖੜੀ ਆ।
ਫੜ ਕੇ
ਠੀਕ ਆ, ਕਰ ਮਾੜਾ ਜਿਹਾ ਸੈਲਫ ਸਟਾਰਟ ਮਾਰ ਕੇ ਦਿਖਾ।
ਰੱਖ, ਮਾਰ ਚੱਲ।
ਬਿਲਕੁਲ ਟਰੈਕਟਰ ਓਕੇ ਆ। ਆ ਸਾਰਾ ਉਧਰ ਕੋਡ ਵੀ ਦਿਖਾ ਦੇ, ਕੋਈ ਕੋਡ ਨਹੀਂ,
ਐ ਬੱਤੀ ਇੱਕ ਵਾਰ ਚੈੱਕ ਕਰਾ ਦੇ, ਬੱਤੀ ਕੋਈ ਨਹੀਂ ਮੀਟਰ ਤੇ। ਇਹਨੂੰ ਬੱਤੀ ਛੱਡ ਦੇ।
ਕੋਈ ਕਿਸੇ ਕਿਸਮ ਦੀ। ਵਾ ਕਰ ਲਾ ਬੰਦ।
ਕੱਢ ਦੇ।
ਆ ਜਾ ਭਤੀ ਨੇੜੇ ਨੂੰ। ਦੇਖੋ, ਕੋਈ ਬੜੀ ਗੱਲ ਨਹੀਂ। ਪਹਿਲੀ ਗੱਲ ਆ, ਟਰੈਕਟਰ ਨੂੰ ਸਕੈਨ ਕਰਿਆ, ਸਕੈਨ ਕਰਨ ਤੋਂ ਬਾਅਦ ਆ ਕੋਡ ਆ ਰਿਹਾ ਸੀ। ਠੀਕ ਆ, ਪਹਿਲਾਂ ਕੀ ਕੀਤਾ, ਇੰਜੈਕਟਰ 3 ਨੰਬਰ ਵਾਲਾ 1 ਨੰਬਰ ਵਾਲੇ ਪਾਸੇ ਪਾ ਕੇ ਦੇਖਿਆ, ਫਿਰ 1 ਨੰਬਰ ਦੀ ਪ੍ਰੋਬਲਮ ਆ ਰਹੀ ਸੀ। ਉਹ ਤੋਂ ਬਾਅਦ ਕੰਪਨੀ ਨਾਲ ਸਲਾਹ ਕਰੀ ਵੀ ਕੀ ਕਰੀਏ, ਕਹਿੰਦੇ ਵਾਇਰਿੰਗ ਬਦਲ ਲਓ। ਘੰਟਾ ਇੱਕ ਲੱਗਿਆ, ਆਹ ਵਾਇਰਿੰਗ ਪਈ ਆ ਇੱਥੇ, ਕੱਢ ਕੇ ਵਾਇਰਿੰਗ 1 ਮਿੰਟ 'ਚ ਸਾਰੀ ਪਾਤੀ, ਜਦੇ ਨਾਲ ਦੀ ਨਾਲ ਜਿਹੜਾ ਉਹ ਟਰੈਕਟਰ ਓਕੇ ਹੋ ਗਿਆ। ਕਿਸੇ ਕਿਸਮ ਦੀ ਯਾਰ ਕਿੱਡੀ ਕੁ ਬੜੀ ਪ੍ਰੋਬਲਮ ਆ, 1 ਮਿੰਟ। ਮੰਨ ਲਓ ਇਲੈਕਟ੍ਰੋਨਿਕ ਹੈਗਾ, ਇਹ 'ਚ ਕਿਹੜਾ ਕੋਈ ਫਿਰ ਹੱਲ ਆ? ਜਿਹੜਾ ਗਵਰਨਮੈਂਟ ਨੇ ਆਪਾਂ ਨੂੰ ਆਪਣੀ ਸਿਹਤ ਵਾਸਤੇ, ਐਨਵਾਇਰਮੈਂਟ ਬਚਾਉਣ ਵਾਸਤੇ ਕਰਿਆ, ਮੈਂ ਤਾਂ ਕਹਿੰਦਾ ਬਹੁਤ ਸਹੀ ਕਰਿਆ। ਹਾਂ, ਗੱਲ ਹੁੰਦੀ ਆ ਕੰਪਨੀ ਦੇ ਖੜਨ ਦੀ, ਕੰਪਨੀ ਖੜੀ ਆ ਨਾ। ਹੁਣ ਅਸੀਂ ਇਹਦਾ ਘੰਟਾ ਲਾ ਕੇ ਇਹਦਾ ਸਾਰਾ ਟਮਟਮਾ, ਜਿਹੜੀ ਵਾਇਰਿੰਗ ਸੀ, ਟਮਟਮਾ ਵੀ ਕੀ ਆ, ਕੱਢ ਕੇ ਖੋਲ ਲਿਆ, ਵਾਇਰਿੰਗ ਕੱਢ ਕੇ ਨਵੀਂ ਪਾਤੀ, ਟਰੈਕਟਰ ਦਾ ਕੋਡ ਖਤਮ ਹੋ ਗਿਆ, ਟਰੈਕਟਰ ਓਕੇ ਹੋ ਗਿਆ। ਅਗਲੀ ਗੱਲ ਆ ਵੀ ਸਵਰਾਜ ਚ ਐਡਾ ਟਮਟਮਾ ਹੈ ਹੀ ਨਹੀਂ। ਇਹਨੂੰ ਆ ਫੋਰਮੈਨ ਆਡਾ ਵਿੱਕੀ, ਉਹ ਮਿੰਟੂ ਜੀ ਜਾਣਦੇ ਨੇ, ਉਹ ਵੀ ਹੈਲੀਕਾਪਟਰ ਦੇ ਉੱਤੇ ਖੜੇ ਨੇ। ਆਪ ਅਸੀਂ ਖੋਲ ਖਲਈਆ ਕਰਕੇ ਆ ਪਲੱਗੇ ਨੇ ਕੱਢ ਕੇ ਬਾਹਰ, ਤੇ ਕਿੱਡੀ ਕੁ ਬੜੀ ਗੱਲ ਆ। ਸੋ ਜੇ ਕੋਈ ਪ੍ਰੋਬਲਮ ਆਉਂਦੀ ਆ, ਬਿਨਾਂ ਵਜ੍ਹਾ ਤੋਂ ਟਰੈਕਟਰ ਨੂੰ ਨਾ ਪਟਾਓ। ਇੱਕ ਮੈਂ ਮਾੜੀ ਜਿਹੀ ਬੇਨਤੀ ਕਰ ਦਿੰਦਾ, ਐਜ਼ ਸੂਨ ਐਜ਼ ਪੋਸੀਬਲ ਸਰਕਾਰ ਇੱਕ ਕਾਨੂੰਨ ਲਿਆਉਣ ਲੱਗੀ ਆ, ਚੰਡੀਗੜ੍ਹ ਬਣ ਰਿਹਾ ਉਹ ਜੁਗਾੜ, ਜਿਹੜੇ ਐਮਿਸ਼ਨ ਚ ਟਰੈਕਟਰ ਆਇਆ ਕਰੂਗਾ, ਜਿਵੇਂ ਮੰਨ ਲਓ ਇਹ 65 ਪਾਵਰ BS4 ਆ, ਤੁਹਾਡਾ ਸਾਲ ਬਾਅਦ 2 ਸਾਲ ਬਾਅਦ ਉੱਥੇ ਟੈਸਟ ਹੋਇਆ ਕਰਨਾ ਟਰੈਕਟਰ ਦਾ, ਤਾਂ ਤੁਹਾਡੇ ਖੇਤਾਂ 'ਚ ਚੱਲਿਆ ਕਰੂਗਾ। ਇਹ ਜਿਹੜੀ ਵੱਢ ਟੁੱਕ ਜੀ ਆ, ਬਹੁਤ ਛੇਤੀ ਬੰਦ ਹੋ ਜਾਣੀ ਆ, ਕਿਉਂਕਿ ਜਿਹੜਾ ਟਾਰਗੇਟ ਆ ਇਹਦਾ ਐਮਿਸ਼ਨ ਨਿਲ ਦਾ, ਉਹ ਗਵਰਨਮੈਂਟ ਨੇ ਜਾਂ ਜਿਹੜੀ ਸੰਧੀ ਹੋਈ ਵੀ ਆ ਉਹ ਅਚੀਵ ਕਰਨਾ। ਹਲੇ ਤੱਕ ਉਹ ਮੰਨ ਲਓ 1% ਵੀ ਅਚੀਵ ਨਹੀਂ ਆਪਾਂ ਨੇ ਕਰਿਆ। ਇਹ ਛੇਤੀ ਜੁਗਾੜ ਆ ਰਿਹਾ। ਜਿਹੜੇ ਐਮਿਸ਼ਨ ਸਟੈਂਡਰਡ 'ਚ ਚੀਜ਼ ਪਾਸ ਹੋਈ ਵੀ ਹੋਇਆ ਕਰੂਗੀ, ਉੱਥੇ ਉਹ ਐਮਿਸ਼ਨ ਚੈੱਕ ਹੋਇਆ ਕਰਨਾ, ਤਾਂ ਤੁਹਾਡਾ ਟਰੈਕਟਰ ਚੱਲੂਗਾ, ਨਹੀਂ ਤੁਹਾਡੀ ਰਜਿਸਟ੍ਰੇਸ਼ਨ ਅਨਲ ਹੋ ਜਾਇਆ ਕਰਨੀ ਹੈ। ਜਿਹੜੇ ਸਟੈਂਡਰਡ 'ਚ ਟਰੈਕਟਰ ਆਇਆ ਮੇਰਾ ਭਰਾ, ਉਹਨੂੰ ਨਾ ਛੇੜੋ, ਬਾਅਦ 'ਚ ਤੁਹਾਨੂੰ ਭਾਜੜ ਪੈ ਜਾਣੀ ਆ, ਤੁਸੀਂ ਹੈਰਾਨ ਹੋਈ ਜਾਣਾ, ਆਪਣੇ ਲੋਕਾਂ ਨਾਲ ਹੁੰਦਾ ਆਇਆ। ਠੀਕ ਆ ਜੀ, ਆਹ ਦੇਖ ਸਕਦੇ ਹੋ ਟਰੈਕਟਰ ਬਿਲਕੁਲ ਓਕੇ ਆ। ਆਹ ਕਿੱਡਾ ਕੁ ਜੁਗਾੜ ਆ, ਆਹ ਜ਼ਿਮੀਦਾਰ ਦੇ ਕਿਹੜਾ ਯਾਰ ਪੱਲਿਓਂ ਲੱਗੀ ਆ, ਕੱਢ ਕੇ ਆ ਰੱਖਤੀ, ਨਵੀਂ ਪਾਤੀ। ਜ਼ਿਮੀਦਾਰ ਦਾ ਕੋਈ 1 ਰੁਪਈਏ ਦਾ ਵੀ ਕੋਈ ਖਰਚਾ ਨਹੀਂ ਲੱਗਿਆ, ਨਾ ਲੱਗਣਾ ਚਾਹੀਦਾ ਵੀ ਨਹੀਂ। ਗਾਰੰਟੀ ਵਾਰੰਟੀ ਹੈ ਕਾਹਦੇ ਵਾਸਤੇ ਆ? ਹਿਊਮਨ ਐਰਰ ਵਾਸਤੇ। ਠੀਕ ਹੈ ਜੀ। ਸੋ ਇਹ 969 ਸੀ, 25 ਮਾਡਲ ਆ। ਨਵੇਂ ਟਰੈਕਟਰ 'ਚ ਵਾਇਰਿੰਗ 'ਚ ਕਿਤੇ ਕੋਈ, ਵਾਇਰਿੰਗ 'ਚ ਕੀ ਹੁੰਦਾ, ਜ਼ਰੂਰੀ ਨਹੀਂ ਵੀ ਚੂਹਾ ਹੀ ਟੁੱਕ ਜਾਵੇ, ਕਈ ਵਾਰ ਕੋਈ ਵਾਇਰ ਆ ਜਿਹੜੀ ਉਹ ਗਰਮ ਹੋਈ ਵੀ ਹੁੰਦੀ ਆ, ਜਾਂ ਉਹ 'ਚ ਮੈਨੂਫੈਕਚਰਿੰਗ ਫਾਲਟ ਸੀ ਇਹਦੀ ਤਾਰ 'ਚ, ਉਹ ਤਾਰ ਨਵੀਂ ਪੈ ਗਈ ਯਾਰ। ਇਹ ਨਹੀਂ ਵੀ ਇੱਕ ਟੋਟਾ ਪਾਇਆ ਆ, ਸਾਰਾ ਟਮਟਮਾ ਕੱਢ ਕੇ ਨਵਾਂ ਪਾਇਆ, ਸਾਰਾ ਨਵਾਂ ਪੈ ਗਿਆ। ਜੇ ECM ਦੀ ਦਿੱਕਤ ਹੁੰਦੀ, ECM ਬਦਲਿਆ ਜਾਣਾ ਸੀ, ਆਹ ਇੱਕ ਦਿੱਕਤ ਹੁੰਦੀ, ਇਹ ਬਦਲਿਆ ਜਾਣਾ ਸੀ। ਇੰਜੈਕਟਰ ਹੁੰਦੇ, ਇੰਜੈਕਟਰ ਭਾਵੇਂ ਲੱਖ ਦਾ ਭਾਵੇਂ ਕੱਖ ਦਾ, ਜਿਹੜਾ ਵੀ ਸਮਾਨ ਆ, ਜਿੰਨਾ ਚਿਰ ਸਵਰਾਜ ਦੀ ਗਾਰੰਟੀ ਵਾਰੰਟੀ ਆ, ਤੁਹਾਡਾ ਫ੍ਰੀ ਆਫ ਕਾਸਟ ਹੋ ਕੇ ਜਾਣਾ। ਕਿੰਨਾ ਚਿਰ ਦੀ ਗਾਰੰਟੀ ਵਾਰੰਟੀ ਆ ਟਰੈਕਟਰ ਦੀ? ਦੋ ਦੀ, ਇੱਕ ਸਾਲ ਦੀ।
ਇੰਜਣ ਦੀ ਇਹਦੀ 1 ਸਾਲ ਦੀ, 1 ਸਾਲ
ਆਹ ਸਾਰੇ ਇਲੈਕਟ੍ਰੋਨਿਕ ਕੰਪੋਨੈਂਟਸ ਦੀ ਇੱਕ ਸਾਲ,
ਦੀ, 1 ਸਾਲ ਦੀ, 1 ਸਾਲ ਇਲੈਕਟ੍ਰੋਨਿਕਸ ਪਾਰਟਸ ਦੀ 1 ਸਾਲ ਦੀ।
ਇਲੈਕਟ੍ਰੋਨਿਕਸ ਪਾਰਟਸ ਦੀ ਇੱਕ ਸਾਲ ਦੀ ਗਾਰੰਟੀ ਵਾਰੰਟੀ ਆ। ਇੱਕ ਸਾਲ 'ਚ ਜੇ ਕੋਈ ਦਿੱਕਤ ਆਉਣੀ ਹੁੰਦੀ ਆ ਮਸ਼ੀਨਰੀ ਨੂੰ ਆ ਲੈਂਦੀ ਆ, ਜਿਵੇਂ ਹੁਣ ਇਹਨੂੰ ਇੱਧਰ ਕੋਈ ਨਵੇਂ 'ਚ ਸੀ ਮਾੜੀ ਮੋਟੀ, ਕੋਈ ਟਰੈਕਟਰ ਅੰਦਰੋਂ ਨਹੀਂ ਪੱਟਿਆ, ਕੋਈ ਵੱਢ ਟੁੱਕ ਨਹੀਂ ਕਰੀ, ਕੋਈ ਜੱਜਮੈਂਟ ਨਹੀਂ ਆਉਣੀ, ਵਾਇਰਿੰਗ ਕੱਢੀ ਆ, ਪਲੱਗ ਨੇ ਪਲੱਗ ਲਾ ਤੇ ਕਿੱਡੀ ਬੜੀ ਗੱਲ ਆ ਯਾਰ। ਸੋ ਮੇਰਾ ਤਾਂ ਇਹੀ ਮੰਤਵ ਆ ਕਿ ਜਿਹੜੀ ਟੈਕਨੋਲੋਜੀ ਆ ਉਹਦੇ ਨਾਲ ਜੁੜੀਏ, ਵਹਿਮਾਂ ਚੋਂ ਬਾਹਰ ਨਿਕਲੀਏ, ਜ਼ਮਾਨੇ ਦੇ ਨਾਲ ਮੋਢਾ ਲਾ ਕੇ ਚੱਲਣਾ ਹੀ ਪੈਣਾ, ਹੋਰ ਕੋਈ ਹੱਲ ਹੈ ਨਹੀਂ। ਸੋ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਮਿੰਟੂ ਜੀ ਦੇ ਦਰਸ਼ਨ ਕਰਾ ਦੇ ਇੱਕ ਵਾਰੀ। ਆ ਜਾ ਭਾਈ, ਇੱਥੇ ਪੁੱਛ ਲੈ ਇਹਨੂੰ। ਠੀਕ ਹੈ,
ਠੀਕ ਹੈ, ਜਮਾ ਓਕੇ ਹੈ ਜੀ, ਜਮਾ ਤਸੱਲੀ ਹੈ ਜੀ।
ਹੁਣ ਕੋਈ ਕੋਡ ਕੂੜ ਤਾਂ ਨਹੀਂ ਆਉਂਦਾ?
ਨਾ ਨਾ, ਕੋਈ ਕੋਡ ਨਹੀਂ ਹੈਗਾ ਜੀ, ਬੱਤੀ ਵੀ ਉੱਡ ਗਈ ਸਾਰੀ।
ਬਸ ਠੀਕ ਆ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਫੋਨ ਆ ਗਿਆ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। ਹਾਂਜੀ।